ਰਾਜਾ ਵੜਿੰਗ, ਰਾਜਾ ਵੜਿੰਗ, ਰਾਜਾ ਵੜਿੰਗ ਜਿੰਦਾਬਾਦ। ਕੁਲਦੀਪ ਸਿੰਘ ਬੈਲ ਜਿੰਦਾਬਾਦ। ਕੁਲਦੀਪ ਸਿੰਘ ਬੈਲ ਜਿੰਦਾਬਾਦ। ਸੋਨੀਆ ਗਾਂਧੀ ਜਿੰਦਾਬਾਦ। ਰਾਹੁਲ ਗਾਂਧੀ ਜਿੰਦਾਬਾਦ। ਪ੍ਰਿਯੰਕਾ ਗਾਂਧੀ। ਵਾਹਿਗੁਰੂ ਜੀ ਕਾ ਖਾਲਸਾ।
ਹਾਂਜੀ ਸਰ, ਕੀ ਨਾਮ ਹੈ ਜੀ?
ਮੇਰਾ ਨਾਮ ਮਨਜਿੰਦਰ ਸਿੰਘ ਜੀ।
ਹਾਂ ਡੋਲੀ ਸਾਹਿਬ, ਅੱਜ ਕੀ ਕਹਿਣਾ ਚਾਹੁੰਦਾ ਜਿਹੜਾ ਕਿ ਅੱਜ ਕਾਂਗਰਸ ਦੇ ਉਮੀਦਵਾਰ ਜਿਹੜੇ ਕਿ ਰਾਜਾ ਵੜਿੰਗ ਜੀ ਅੱਜ ਇਸ ਖਾਸ ਕਰਕੇ ਆਪਾਂ ਰੱਜੋਵਾਲ ਵਿੱਚ ਪਹੁੰਚੇ ਨੇ ਔਰ ਕੁਲਦੀਪ ਸਿੰਘ ਵੈਦ ਜੀ ਦਾ ਗਿੱਲ ਹਲਕਾ ਹੈ, ਕੀ ਕਹਿਣਾ ਚਾਹੁੰਦੇ?
ਅੱਜ ਬ- ਅੱਜ ਬਹੁਤ ਅੱਜ ਬਹੁਤ ਹੀ ਰੱਜੋਵਾਲ ਭਾਗਾਂ ਵਾਲੀ ਹੈ ਜੋ ਕਿ ਰਾਜਾ ਵੜਿੰਗ ਜੀ ਪਹਿਲੀ ਵਾਰ ਆਏ ਆ। ਅਸੀਂ ਰੱਜੋਵਾਲ ਵਾਲੇ ਹਲਕੇ ਵੱਲੋਂ ਆਪਦੀ ਬਹੁਤ ਵਿਸ਼ਵਾਸ ਦਿਵਾਉਂਦੇ ਹਾਂ ਕਿ ਰਾਜਾ ਵੜਿੰਗ ਜੀ ਜਿਤਾ ਕੇ ਮੌਕੇ 'ਤੇ ਭੇਜਾਂਗੇ ਔਰ ਵੱਧ ਤੋਂ ਵੱਧ ਵੋਟ ਕੱਢਾਂਗੇ ਜੀ। ਔਰ ਸਰਦਾਰ ਕੁਲਦੀਪ ਸਿੰਘ ਜੀ ਬਹੁਤ ਜੀ ਬਹੁਤ ਫਾਇਦਾ ਜੋ ਸਾਨੂੰ ਅਗਲੀ ਵਾਰੀ ਬਹੁਤ ਉਹਨਾਂ ਦਿੱਤੀਆਂ ਨੇਗੀਆਂ। ਐਤਕੀ ਵੀ ਰਾਜਾ ਵੜਿੰਗ ਜੀ ਆਏ ਆ, ਜੋ ਕਿ ਮੁਕਾਬਲਾ ਇੱਕ ਤਰਫਾ ਹੈਗਾ ਜੀ।
ਕਿੱਦਾਂ ਲੱਗਦਾ ਸਰ, ਜਿਵੇਂ ਤਕਰੀਬਨ ਬਹੁਤ ਸਾਰੀਆਂ ਪਾਰਟੀਆਂ, ਰਵਾਇਤੀ ਪਾਰਟੀਆਂ ਉਹ ਵੀ ਆਪਣੇ ਤਕਰੀਬਨ ਆ ਰਹੀਆਂ ਨੇ ਔਰ ਆਪਣੇ ਦਾਅਵੇ ਉਹ ਵੀ ਕਰ ਰਹੀਆਂ ਨੇ, ਕਿੱਦਾਂ ਲੱਗਦਾ ਜੀ ਰੱਜੋਵਾਲ ਪਿੰਡ ਦੇ ਵਿੱਚ ਕੀ ਕੀ ਰਿਪੋਰਟ ਨਿਕਲੇਗੀ?
ਹਾਂਜੀ ਹਾਂਜੀ। ਜੇ ਰਿਪੋਰਟ ਵਧੀਆ ਕੱਢਾਂਗੇ ਜੀ, ਵੱਧ ਕੱਢਾਂਗੇ ਜੀ।
ਵਧੀਆ ਵਧੀਆ ਨਿਕਲੇਗੀ, ਵੀ ਪੂਰਾ ਹੁੰਗਾਰਾ ਮਿਲੇਗਾ?
ਹਾਂਜੀ ਹਾਂਜੀ, ਪੂਰਾ ਕੱਢਾਂਗੇ, ਹੰਗਾਰਾ ਪੂਰਾ ਮਿਲਾਂਗੇ ਜੀ।
ਹੋਰ ਅੱਜ ਤੁਸੀਂ ਕਾਂਗਰਸ ਦੇ ਜਿਹੜੇ ਉਮੀਦਵਾਰ ਨੇ ਉਹਨਾਂ ਨੂੰ ਆਪਣੇ ਵੱਲੋਂ ਕੀ ਮੈਸੇਜ ਦੇਣਾ ਚਾਹੁੰਦੇ ਹੋ?
ਹਾਂਜੀ, ਅਸੀਂ ਰਾਜਾ ਵੜਿੰਗ ਸਾਹਿਬ ਨੂੰ ਇਹੀ ਕਹਿੰਦੇ ਹਾਂ ਵੀ ਸਾਡੇ ਪਿੰਡ ਵੱਲੋਂ ਪੂਰਾ ਸਹਿਯੋਗ ਦਿੱਤਾ ਜਾਊਗਾ, ਜੋ ਕਿ ਵੱਧ ਤੋਂ ਵੱਧ ਵੋਟ ਕੱਢੀ ਜਾਊ, ਰਾਜਾ ਵੜਿੰਗ ਦੇ ਹੱਕ 'ਚ ਕੱਢੀ ਜਾਊਗੀ।
ਹਾਂਜੀ ਬਾਬਾ ਜੀ, ਕੀ ਨਾਮ ਹੈ?
ਜਗਦੇਵ ਸਿੰਘ ਜੀ, ਜਗਦੇਵ ਸਿੰਘ ਢਿੱਲੋਂ।
ਹਾਂ ਜਗਦੇਵ ਸਿੰਘ ਜੀ ਚਲੋ ਸਾਹਿਬ, ਕੀ ਕਹਿਣਾ ਚਾਹੁੰਦਾ ਜਿਹੜਾ ਕਿ ਅੱਜ ਰਾਜਾ ਵੜਿੰਗ ਜੀ ਕਾਂਗਰਸ ਦੇ ਉਮੀਦਵਾਰ ਇੱਥੇ ਰੱਜੋਵਾਲ ਵਿੱਚ ਪਹੁੰਚੇ ਔਰ ਕੁਲਦੀਪ ਸਿੰਘ ਵੈਦ ਜੀ ਦਾ ਗਿੱਲ ਹਲਕਾ ਹੈ, ਅੱਜ ਕਿੱਦਾਂ ਲੱਗਦਾ ਵੀ ਕੀ ਕਹਿਣਾ ਚਾਹੁੰਦੇ ਤੁਸੀਂ? ਉਹਨਾਂ ਦਾ ਫੰਕਸ਼ਨ ਰੱਖਿਆ ਗਿਆ, ਉਹ ਅਪੀਲ ਕਰਨੀ ਚਾਹੁੰਦੇ?
ਅਸੀਂ ਰਾਜਾ ਵੜਿੰਗ ਸਾਹਿਬ ਨੂੰ ਅਸੀਂ ਪੂਰੇ ਪੂਰੇ ਜਾਣੀ ਕਿ ਤਨ ਮਨ ਧਨ ਦੇ ਨਾਲ ਅਸੀਂ ਜਿਤਾਵਾਂਗੇ, ਪੂਰਾ ਜਿਤਾਵਾਂਗੇ, ਪੂਰੀ ਵੋਟ ਭੁਗਤਾਵਾਂਗੇ। ਐਵੇਂ ਰਾਜਾ ਵੜਿੰਗ ਜੀ ਨੂੰ ਇਹੀ ਸਾਡੇ ਆਪਣੇ ਅਪੀਲ ਬਸ।
ਜਿਵੇਂ ਬਹੁਤ ਸਾਰੇ ਲੋਕਾਂ ਦਾ ਇਹ ਵੀ ਕਿਹਾ ਜਾਂਦਾ ਵੀ ਲੇਕਿਨ ਰਾਜਾ ਵੜਿੰਗ ਜੀ ਗਿੱਦੜਬਾਹੇ ਤੋਂ ਆਏ ਨੇ ਵੀ ਲੇਕਿਨ ਇਹਨਾਂ ਨੇ ਚਲੇ ਜਾਣਾ ਵਾਪਸ, ਤੇ ਤੁਹਾਡੇ ਲਈ ਕੀ ਕਹਿਣਾ?
ਉਹ ਕਾਂਗਰਸ ਦੇ ਪ੍ਰਧਾਨ ਨੇ ਜੀ, ਪੰਜਾਬ ਦੇ ਪੰਜਾਬ ਦੇ ਪ੍ਰਧਾਨ ਨੇ ਉਹ। ਉਹ ਜਿੱਥੇ ਮਰਜ਼ੀ ਜਾ ਸਕਦੇ ਨੇ, ਜਿੱਥੇ ਮਰਜ਼ੀ ਜਾ ਸਕਦੇ ਨੇ, ਉਹਨਾਂ ਦਾ ਇਲਾਕਾ ਉਹਨਾਂ ਦਾ ਇਲਾਕਾ ਜਾਣੀ ਕਿ ਇਹ ਵੀ ਲੁਧਿਆਣਾ ਵੀ ਉਹਨਾਂ ਦਾ ਹਲਕਾ ਹੀ ਆ।
ਤੇ ਹੋਰ ਕਿੱਦਾਂ ਚਾਹੁੰਦਾ ਜਿੱਦਾਂ ਜਿਹੜਾ ਅੱਜ ਨੌਜਵਾਨ ਪੀੜ੍ਹੀ ਜਿਹੜੀ ਕਿ ਬਹੁਤ ਸਾਰੇ ਜਿੱਥੇ ਆਪਾਂ ਨਸ਼ਿਆਂ ਵੱਲ ਜਾ ਰਹੀ ਹੈ, ਉਹਨਾਂ ਵੱਲ ਤਕਰੀਬਨ ਆਉਣ ਵਾਲੇ ਸਮੇਂ 'ਚ ਕਾਂਗਰਸ ਦੀ ਬਾਈ ਚਾਂਸ ਇਹ ਉਮੀਦਵਾਰ ਜਿੱਤਦੇ ਨੇ, ਕੀ ਇਸ ਚੀਜ਼ ਨੂੰ ਠੱਲ ਪਏਗੀ?
ਹਾਂਜੀ, ਬਿਲਕੁਲ ਠੱਲ ਪਈ ਜੀ, ਬਿਲਕੁਲ ਠੱਲ ਪਊਗੀ।
ਤੇ ਲੋਕਾਂ ਦਾ ਇਹ ਵੀ ਕਹਿਣਾ ਤਕਰੀਬਨ ਪੰਜ ਸਾਲ ਪਹਿਲਾਂ ਵੀ ਕਾਂਗਰਸ ਦੀ ਸਰਕਾਰ ਰਹੀ ਹੈ, ਵੀ ਦੋ ਸਾਲ ਤੋਂ ਆਮ ਆਦਮੀ ਪਾਰਟੀ ਵੀ ਹੈ ਵੀ, ਲੇਕਿਨ ਪਹਿਲਾਂ ਇਹ ਨਸ਼ੇ ਨੂੰ ਠੱਲ ਨਹੀਂ ਪਏਗੀ, ਕੀ ਹੁਣ ਦੁਬਾਰਾ ਪੈ ਜਾਏਗੀ?
ਆਮ ਆਦਮੀ ਪਾਰਟੀ ਦੇ ਜਿਹਨੇ ਜਿਹਨੇ ਜਿਹੜੇ ਜਿਹੜੇ ਵਾਅਦੇ ਕੀਤੇ ਸੀਗੇ, ਉਹਨਾਂ ਨੇ ਆਪਣੇ ਉਸ ਉਸ ਵਾਅਦੇ ਤੋਂ ਮੁੱਕਰ ਗਈ ਆ ਬਿਲਕੁਲ ਹੀ, ਕੋਈ ਵਾਅਦਾ ਨਹੀਂ ਭੁਗਤਾਇਆ ਉਹਨਾਂ ਨੇ ਆਪਦਾ, ਕੋਈ ਵਾਅਦਾ ਨਹੀਂ ਭੁਗਤਾਇਆ। ਹੁਣ ਰਾਜਾ ਵੜਿੰਗ ਜੀ ਆਪਣੇ ਆਏ ਨੇ ਤਾਂ ਉਹ ਪੂਰਾ ਆਪਣਾ ਮਕਸਦ ਪੂਰਾ ਕਰਨਗੇ ਜੀ, ਪੂਰਾ ਕਰਨਗੇ ਉਹ।